ਕੋਰਟ ਵਾਲਾ ਚੌਕੀਦਾਰ ਉਹ ਕਹਿੰਦਾ ਮੈਂ ਚੰਡੀਗੜ੍ਹ ਬੈਠਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
15-20 ਲੱਖ ਰੁਪਏ ਜਾਂਦਾ ਮਾਹਿਲਪੁਰ ਨੂੰ ਕੱਲੇ ਨੂੰ। ਕੱਲ੍ਹ ਹੀ ਜਾਂਦਾ ਆ।
ਚੌਕੀਦਾਰ ਦੀ ਜ਼ਿੰਮੇਵਾਰੀ ਨਹੀਂ ਕੋਈ।
ਹੁਣ ਆ ਜਿਹੜਾ ਕੰਮ ਕੀਤਾ, ਅੱਕ ਕੇ ਕੀਤਾ,
ਬੰਦਿਆਂ ਦਾ ਪਤਾ ਹੈ, ਨਾਂ ਦਾ ਪਤਾ ਸਾਰਾ, ਇਹਨਾਂ ਦਾ ਪਤਾ।
ਮੁਰਦਾਬਾਦ! ਪੰਜਾਬ ਪੁਲਿਸ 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 ਮੁਰਦਾਬਾਦ!
ਕੀ ਚੱਲ ਰਿਹਾ ਹੈ?
ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ।
5 ਦਿਨ ਜਨਾਬ, ਕਿੰਨੇ ਦਿਨ ਹੋ ਗਏ? 15 ਦਿਨ ਹੋ ਗਏ, 9 ਤਰੀਕ ਤੇ 8 ਤਰੀਕ।
15 ਮਿੰਟ ਲੱਗ ਗਏ, 15 ਮਿੰਟ ਲੱਗ ਗਿਆ। ਮੈਂ ਪੰਚਾਇਤ ਦੋ ਵਾਰੀ ਜਾ ਕੇ ਆ ਗਿਆ।
ਸੁਣ ਲੈ ਯਾਰ ਮੇਰੀ।
15 ਮਿੰਟ ਲੱਗ ਗਿਆ। ਪਹਿਲੇ ਦਿਨ ਜਦੋਂ ਡਾਕਟਰ ਰਾਜ ਨੂੰ ਫੋਨ ਕੀਤਾ ਸੀ।
ਅੱਜ ਤੁਸੀਂ ਹੈ ਨਹੀਂ ਸਰ ਇੱਥੇ।
ਐਵੇਂ ਚੱਲ ਗਏ ਇੱਥੇ ਆਏ ਆ।
ਸਾਨੂੰ ਗੱਲ ਕਰ ਲੈਣ।
ਇੱਕ ਮਿੰਟ ਗੱਲ ਵੀ ਕਰ ਕੋਈ। ਗੱਡੀ ਨਾ ਤੁਹਾਨੂੰ ਮੈਂ ਪਰੇ ਹਟਣਾ। ਉੱਪਰੋਂ ਐਸਐਸਪੀ ਨੂੰ ਸੱਦ ਲਓ, ਮੈਂ ਫੇਰ ਜਾਊਂਗਾ। ਮੇਰਾ ਉਹ ਤਸੱਲੀ ਦੇਵੇ, ਮੈਨੂੰ ਨਹੀਂ ਪਤਾ ਕੀ ਮਤਲਬ। ਤੁਹਾਡੀ ਤਸੱਲੀ ਮੈਂ ਰੋਜ਼ ਸੁਣਦਾ, 2 ਦਿਨ, 2 ਦਿਨ, 2 ਦਿਨ। ਮੈਂ ਪਾਗਲ ਨਹੀਂ ਜੀ, 100-150 ਬੰਦਾ ਲੈ ਕੇ ਆਇਆ, ਆਹ ਟਰਾਲੀਆਂ ਲੈ ਕੇ ਆਇਆ, ਕੋਈ ਵਿਹਲਾ ਨਹੀਂ ਜੀ। ਹਾਂ, ਇਹ ਤਨਖਾਹ ਲੈਂਦੇ ਆ ਜੀ, ਇਹ ਤਨਖਾਹ ਲੈਂਦੇ ਆ ਜੀ।
ਜੀ ਕੀ ਗੱਲ ਹੈ ਸਰ ਜੀ?
ਚੋਰੀ ਹੋਈ, ਇਹਨਾਂ ਨੂੰ ਪੁੱਛ ਲਓ, ਕਿਹਨੂੰ ਨਹੀਂ ਪਤਾ ਹੋਣਾ।
ਜੇ ਸਰ ਚੋਰੀ ਹੋਈ ਹੋਆ ਜੀ, ਇਦਾਂ ਥੋੜ੍ਹਾ ਸਰ ਜੀ। ਹੁਣ ਅਸੀਂ ਤੁਹਾਡੀਆਂ ਮਿੰਨਤਾਂ ਕਰ ਰਹੇ ਹਾਂ, ਅਸੀਂ ਧਰਨੇ ਲਾ ਰਹੇ, ਕਾਹਦੇ ਲਾ ਰਹੇ? ਹਾਂਜੀ, ਦੱਸੋ ਸਰ ਜੀ। ਹਾਂਜੀ।
ਕੁਛ ਵੀ ਨਹੀਂ।
ਕੁਛ ਵੀ ਨਹੀਂ।
ਅਖਬਾਰ 'ਚ ਲਿਖ ਕੇ ਲਾਤਾ ਵੀ ਹੋ ਗਏ ਬੰਦੇ ਫੜ ਲਏ, ਕਿੱਥੇ ਆ? ਦੇਖੋ ਸਾਨੂੰ ਰਿਕਵਰੀ ਹੋ ਗਈ, ਕਿੱਥੇ ਹੋ ਗਈ? ਅਖਬਾਰਾਂ 'ਚ ਉਹ ਹੋਣੀ ਨਹੀਂ, ਹੋ ਗਈ ਦੋ ਤਿੰਨ ਵਾਰੀ।
ਉਹ ਹੋਣੀ ਨਹੀਂ ਸਰ, ਉਹ ਹੋਣੀ ਨਹੀਂ।
ਸਰ ਜੀ, ਜੇ ਤੁਸੀਂ ਕੁਛ ਕਰਦੇ ਆ ਮੁਕਾਮ ਤੇ ਨਹੀਂ ਕੁਛ।
ਇਨਸਾਫ ਚਾਹੀਦਾ। ਸਰ ਜੀ, ਅਸੀਂ ਇਹਦਾ ਤਸੱਲੀ ਲੈਣੀ ਆ, ਇਨਸਾਫ ਲੈਣ ਆਏ ਆ।